Padda ਸਾਹਿਬ।
ਹਾਂਜੀ।
ਸੋਸ਼ਲ ਮੀਡੀਆ 'ਚ ਬਹੁਤ ਪਾਵਰ ਆ। ਦੇਖ ਲਾ, ਇਸ ਮੀਡੀਆ ਨੇ ਕਿੰਨੇ ਬੰਦੇ ਸਟਾਰ ਬਣਾ ਦਿੱਤੇ।
ਸਹੀ ਗੱਲ, ਬਿਲਕੁਲ ਸਹੀ ਗੱਲ ਭਾਜੀ।
ਅੱਜ ਮੈਂ ਇੱਕ ਫਰੈਸ਼ ਵੌਇਸ ਨਾਲ ਤੁਹਾਨੂੰ ਬੁਲਾਉਣਾ।
ਅੱਛਾ ਜੀ।
ਬਹੁਤ ਹੀ ਸੋਹਣਾ ਗਾਣਾ।
ਕਿਆ ਬਾਤ ਹੈ। ਮੈਂ ਵੀ ਮਿਲਣਾ ਚਾਹੂੰਗਾ ਇੱਦਾਂ ਦੇ ਫਰੈਸ਼ ਆਵਾਜ਼ ਤੇ ਤੁਹਾਨੂੰ ਵੀ ਮਿਲਣਾ ਚਾਹਾਂਗੇ।
ਇਹ ਆ ਜੀ ਸਾਡੇ ਛੋਟੇ ਵੀਰ ਆਕਾਸ਼ਦੀਪ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਆਕਾਸ਼ਦੀਪ। ਅਗਰ ਤੁਹਾਨੂੰ ਮੇਰੀ ਆਵਾਜ਼ ਚੰਗੀ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਓ ਸਾਨੂੰ ਅੱਜ ਪਤਾ ਲੱਗਾ ਹੋਕੇ ਹੁੰਦੇ ਕੀ, ਸਾਡੇ ਦਿਲ ਨਾਲ ਖੇਡ ਤੇਰਾ ਭਰ ਗਿਆ ਜੀ। ਕਾਹਨੂੰ ਪਾਇਆ ਸੀ ਪਿਆਰ ਜੇ ਨਿਭਾਉਣਾ ਨਹੀਂ ਸੀ ਆਉਂਦਾ, ਤੇਰੇ ਪਿਆਰ ਨੇ ਸਿਖਾਇਆ ਸਾਨੂੰ ਰੋਣਾ ਨਹੀਂ ਸੀ ਆਉਂਦਾ। ਤੇਰੇ ਪਿਆਰ ਨੇ ਸਿਖਾਇਆ ਸਾਨੂੰ ਰੋਣਾ ਨਹੀਂ ਸੀ ਆਉਂਦਾ।
ਜੇ ਤੁਹਾਨੂੰ ਚੰਗਾ ਲੱਗਿਆ, ਲਾਈਕ, ਸ਼ੇਅਰ ਤੇ ਸਪੋਰਟ ਜ਼ਰੂਰ ਕਰਿਓ।